ਆਵਾਜ਼ ਇਤਨੀ ਜਾਸਤੀ ਮਿੱਠੀ ਮਿੱਠੀ, ਅੰਮ੍ਰਿਤ ਵਰਗੀ, ਪੱਥਰ ਦਿਲਾਂ ਵਿੱਚ ਵੀ ਸ਼ਾਇਦ ਘੋਲਦੀ ਜਾ ਰਹੀ ਹੈ। ਉਸ ਆਵਾਜ਼ ਨੂੰ ਸੁਣ ਕੇ ਰਿਖੀ ਜੀ ਦੇ ਦਿਲ ਵਿੱਚ ਇਸ ਤਰ੍ਹਾਂ ਮਾਲੂਮ ਹੋ ਰਿਹਾ ਹੈ ਜਿਸ ਤਰ੍ਹਾਂ ਭਗਵਾਨ ਵਾਲਮੀਕ ਜੀ ਦਾ ਦਰਸ਼ਨ ਉਸ ਨੂੰ ਹੋ ਗਿਆ ਹੈ। ਕਦੇ ਉਹ ਆਵਾਜ਼ ਭਾਰਦਵਾਜ ਦੀ ਚੌਂਕੜੀ ਕੋਲ ਆ ਕੇ ਗੂੰਜਣ ਲੱਗ ਜਾਂਦੀ ਹੈ, ਕਦੇ ਉਹ ਆਵਾਜ਼ ਗੰਗਾ, ਜਮਨਾ ਤੇ ਸਰਸਵਤੀ ਉੱਪਰ ਜਾ ਕੇ ਗੂੰਜਣ ਲੱਗ ਪੈਂਦੀ ਹੈ। ਆਵਾਜ਼ ਇੱਕੇ ਸਾਹ ਉੱਚੀ ਉੱਚੀ ਸਾਰੇ ਜੰਗਲ ਵਿੱਚ ਹਰੀਓਮ ਸਤਨਾਮ, ਹਰੀਓਮ ਸਤਨਾਮ, ਹਰੀਓਮ ਸਤਨਾਮ ਦੀ ਆਵਾਜ਼ ਜਗ੍ਹਾ ਜਗ੍ਹਾ ਪਰ ਸੁਣ ਰਹੀ ਹੈ। ਜਿਸ ਵਕਤ ਰਿਖੀ ਭਾਰਦਵਾਜ ਜੀ ਆਪਣੀ ਚੌਂਕੜੀ ਤੋਂ ਉੱਠ ਕੇ ਉਸ ਆਵਾਜ਼ ਦੇ ਕੋਲ ਜਾਂਦੇ ਹਨ, ਉਹ ਆਵਾਜ਼ ਉਸ ਕੋਲੋਂ ਸੌ ਸੌ ਗਜ ਪਿੱਛੇ ਹਟ ਜਾਂਦੀ ਹੈ। ਕਦੇ ਭਾਰਦਵਾਜ ਦੇ ਕੋਲ ਆ ਜਾਂਦੀ ਹੈ, ਕਦੇ ਦੂਰ ਨੱਸ ਜਾਂਦੀ ਹੈ। ਰਿਖੀ ਜੀ ਯਤਨ ਤਾਂ ਬਹੁਤ ਕਰਦਾ ਹੈ, ਪਰ ਉਸ ਆਵਾਜ਼ ਦਾ ਪਿੱਛਾ ਨਹੀਂ ਕੀਤਾ ਜਾਂਦਾ। ਜੇ ਉਹ ਭਾਰਦਵਾਜ ਉਸ ਆਵਾਜ਼ ਦੇ ਅੱਗੇ ਭੱਜਦਾ ਹੈ ਤਾਂ ਉਹ ਆਵਾਜ਼ ਪਿੱਛੇ ਹਟ ਜਾਂਦੀ ਹੈ। ਜੇ ਭਾਰਦਵਾਜ ਉਸ ਆਵਾਜ਼ ਦੇ ਪਿੱਛੇ ਭੱਜਦਾ ਹੈ ਤਾਂ ਆਵਾਜ਼ ਉਸ ਦੇ ਅੱਗੇ ਭੱਜ ਪੈਂਦੀ ਹੈ। ਉਹ ਆਵਾਜ਼ ਰਿਖੀ ਭਾਰਦਵਾਜ ਜੀ ਨੂੰ ਆਪਣੇ ਚੱਕਰ ਵਿੱਚ ਇਸ ਤਰ੍ਹਾਂ ਫਸਾਈ ਫਿਰਦੀ ਹੈ ਜਿਸ ਤਰ੍ਹਾਂ ਪਾਣੀ ਦੀਆਂ ਘੁੰਮਰ ਘੇਰੀਆਂ ਬੇੜੀ ਨੂੰ ਆਪਣੇ ਵੱਸ ਵਿੱਚ ਫਸਾ ਲੈਂਦੀਆਂ ਹਨ। ਕਦੇ ਉਹ ਆਵਾਜ਼ ਰਿਖੀ ਜੀ ਤੋਂ ਦਸ ਦਸ ਕੋਹ ਦੂਰ ਚਲੀ ਜਾਂਦੀ ਹੈ, ਕਦੇ ਉਹੀ ਆਵਾਜ਼ ਉਸਦੇ ਕੰਨਾਂ ਵਿੱਚ ਗੂੰਜਣ ਲੱਗ ਪੈਂਦੀ ਹੈ। ਇਸ ਕੌਤਕ ਨੂੰ ਦੇਖ ਕੇ ਰਿਖੀ ਭਾਰਦਵਾਜ ਜੀ ਬੜੇ ਪਰੇਸ਼ਾਨ ਹੋ ਰਹੇ ਹਨ ਕਿ ਇਹ ਆਵਾਜ਼ ਸੁਣਦੀ ਹੈ ਪਰ ਦਿਸਦੀ ਨਹੀਂ। ਆ ਰਹੀ ਉਸ ਆਵਾਜ਼ ਦਾ ਰਿਖੀ ਜੀ ਨੂੰ ਕੁਝ ਵੀ ਭੇਤ ਨਹੀਂ ਲੱਗਦਾ ਕਿ ਇਹ ਆਵਾਜ਼ ਕਿਸ ਦੀ ਹੈ, ਇਹ ਆਵਾਜ਼ ਮੇਰੇ ਨਾਲ ਕੈਸੀ ਖੇਡ ਖੇਡ ਰਹੀ ਹੈ ਜੋ ਮੈਨੂੰ ਇਸ ਦਾ ਕੋਈ ਪਤਾ ਨਹੀਂ ਲੱਗਦਾ ਕਿ ਇਹ ਕਿਸ ਦੀ ਆਵਾਜ਼ ਹੈ। ਇਸ ਆਵਾਜ਼ ਵਿੱਚ ਤਾਂ ਕੋਈ ਨਿਆਰਾ ਹੀ ਰਾਜ਼ ਹੈ। ਬੜੀ ਕਮਾਲ ਦੀ ਲੀਲਾ ਵਰਤ ਰਹੀ ਹੈ। ਐਸੀ ਆਵਾਜ਼ ਮੈਂ ਕਦੇ ਨਹੀਂ ਸੁਣੀ। ਇਹ ਇਸ ਦੁਨੀਆ ਵਿੱਚ ਪਹਿਲੀ ਹੀ ਆਵਾਜ਼ ਹੈ। ਭਾਰਦਵਾਜ ਜੀ ਆਪਣੇ ਮਨ ਵਿੱਚ ਇਹ ਵਿਚਾਰਾਂ ਕਰਦੇ ਹਨ ਕਿ ਇਹ ਕੋਈ ਕੁਦਰਤੀ ਖੇਲ ਮੇਰੇ ਨਾਲ ਹੋ ਰਿਹਾ ਹੈ। ਰਿਖੀ ਭਾਰਦਵਾਜ ਜੀ ਨੂੰ ਅਜੇ ਕੋਈ ਪਤਾ ਨਹੀਂ ਕਿ ਇਹ ਆਵਾਜ਼ ਭਗਵਾਨ ਵਾਲਮੀਕ ਜੀ ਦੀ ਹੈ। ਉਸ ਰਿਖੀ ਜੀ ਨੂੰ ਅਜੇ ਇਹ ਵੀ ਕੋਈ ਪਤਾ ਨਹੀਂ ਕਿ ਨਿਰੰਕਾਰ ਵਾਲਮੀਕ ਮਹਾਰਾਜ ਪ੍ਰਗਟ ਹੋ ਗਏ ਹਨ। ਉਸ ਨੂੰ ਇਹ ਵੀ ਅਜੇ ਕੋਈ ਖਬਰ ਨਹੀਂ। ਨਿਰੰਕਾਰ ਜੀ ਤਮਸਾ ਨਦੀ ਦੇ ਕਿਨਾਰੇ ਉੱਪਰ ਆਣ ਬੈਠੇ ਹਨ। ਭਗਵਾਨ ਵਾਲਮੀਕ ਜੀ ਨਿਰਗੁਣ ਸਰੂਪ ਹੋ ਕੇ ਆਪਣੇ ਹਰੀਓਮ ਸਤਿਨਾਮ ਦੀਆਂ ਮਿੱਠੀਆਂ ਮਿੱਠੀਆਂ ਅੰਮ੍ਰਿਤ ਬੂੰਦਾਂ ਦੇ ਜਗ੍ਹਾ ਜਗ੍ਹਾ ਪਰ ਵਰਖਾ ਕਰ ਰਹੇ ਹਨ। ਰਿਖੀ ਭਾਰਦਵਾਜ ਜੀ ਦਾ ਆਪਣੀ ਭਗਤੀ ਵਿੱਚ ਦਿਲ ਪੂਰਾ ਲੱਗਾ ਹੋਇਆ ਹੈ। ਜੰਗਲ ਵਿੱਚ ਉੱਚੀ ਉੱਚੀ ਆਵਾਜ਼ਾਂ ਮਾਰਦਾ ਫਿਰਦਾ ਹੈ। ਉਸ ਪਰਵਾਨੇ ਨੂੰ ਅਜੇ ਇਹ ਨਹੀਂ ਪਤਾ ਕਿ ਜਿਸ ਸ਼ਮਾ ਨੂੰ ਮੈਂ ਬਹੁਤ ਜ਼ਮਾਨੇ ਤੋਂ ਢੂੰਡ ਰਿਹਾ ਹਾਂ, ਉਹ ਸ਼ਮਾ ਹੁਣ ਤਮਸਾ ਨਦੀ ਦੇ ਕਿਨਾਰੇ ਉੱਪਰ ਜਲ ਰਹੀ ਹੈ। ਭਗਵਾਨ ਵਾਲਮੀਕ ਮਹਾਰਾਜ ਬਿਆਨ ਕਰਦੇ ਹਨ ਕਿ ਭਾਰਦਵਾਜ ਜੀ ਦੇ ਇਸ ਬ੍ਰਹਮ ਗਿਆਨ ਵਾਲੀ ਅਜੇ ਬਾਰੀ ਨਹੀਂ ਖੁੱਲੀ, ਜਿਸ ਬਾਰੀ ਵਿੱਚ ਦੇ ਕੁਦਰਤ ਨੂੰ ਦੇਖ ਸਕੇ। ਜਿਸ ਵਕਤ ਭਾਰਦਵਾਜ ਜੀ ਦੇ ਭਾਗਾਂ ਵਾਲੀ ਬਾਰੀ ਖੁੱਲ ਜਾਵੇਗੀ, ਫਿਰ ਚਕੋਰ ਨੂੰ ਆਪਣੇ ਚੰਦਰਮਾ ਦੇਵਤੇ ਦਾ ਦਰਸ਼ਨ ਹੋਵੇਗਾ। ਨਾਰਦ ਮੁਨੀ ਜੀ ਉਸ ਹਰੀਓਮ ਸਤਨਾਮ ਜੀ ਦੀ ਹੋਰੀ ਆਵਾਜ਼ ਦਾ ਪਿੱਛਾ ਕਰਦੇ ਕਰਦੇ ਰਿਖੀ ਭਾਰਦਵਾਜ ਜੀ ਦੇ ਆਸ਼ਰਮ ਵਿੱਚ ਚਲੇ ਆਏ। ਜਗਤ ਗੁਰੂ ਵਾਲਮੀਕ ਜੀ ਨਿਰੰਕਾਰ ਸਰਬ ਕਲਾ ਕਾ ਗਿਆਤਾ ਦਾਤਾ ਵਿਧਾਤਾ ਸਰਬ ਸਰੂਪ ਸੁਆਮੀ ਅੰਤਰਯਾਮੀ ਸਗਲ ਸ੍ਰਿਸ਼ਟੀ ਕੇ ਨਾਥ ਪਾਰ ਬ੍ਰਹਮ ਅਗਮ ਅਗੋਚਰ ਦੀਨਾ ਬੰਧੂ ਅਕਾਲ ਪੁਰਖ ਸਭਨਾ ਜੀਵਾਂ ਕਾ ਦਾਤਾ ਅਲਖ ਨਿਰੰਜਨ ਸਰਬ ਦੁਖਨ ਕਾ ਹੰਤਾ ਸਰਬ ਜੀਵ ਜੰਤ ਕਾ ਅਨੰਤਾ ਤ੍ਰਿਕਾਲਦਰਸ਼ੀ ਜੀ ਗਿਆਰਾਂ ਬਰਸ ਦੀ ਉਮਰ ਵਿੱਚ ਨਾਰਦ ਮੁਨੀ ਜੀ ਨੂੰ ਦਰਸ਼ਨ ਦੇ ਕੇ ਆਪ ਸਰਬ ਘਟ ਵਾਸੀ ਪੁਰਖ ਅਵਿਨਾਸ਼ੀ ਜੀ ਤਮਸਾ ਨਦੀ ਦੇ ਕਿਨਾਰੇ ਉੱਪਰ ਜਾ ਬੈਠੇ। ਆਪ ਸਰਬ ਵਿਆਪਕ ਸਰਬ ਕਾ ਕਰਤਾ ਧਰਤਾ ਸੁਆਮੀ ਜੀ ਜੁਗਾਂ ਜੁਗਾਂ ਦਾ ਨੂਰੀ ਪ੍ਰਕਾਸ਼ ਘਟ ਘਟ ਵਿੱਚ ਪ੍ਰਵੇਸ਼ ਕਰਨ ਵਾਲਾ ਨਿਰੰਕਾਰ ਜੀ ਆਦ ਜੁਗਾਦ ਜਗਤ ਪਿਤਾ ਮੁਕਤ ਜੁਗਤ ਭੁਗਤ ਕਾ ਦਾਤਾ ਵਿਧਾਤਾ ਜੀ ਹਰੀਓਮ ਸਤਨਾਮ ਹਰੀਓਮ ਸਤਨਾਮ ਦੀ ਆਵਾਜ਼ ਕਰਦਾ ਕਰਦਾ ਰਿਸ਼ੀਕੇਸ਼ ਜੀ ਪਰਮਾਤਮਾ ਅਜ਼ਰ ਅਮਰ ਆਤਮਾ ਤਮਸਾ ਨਦੀ ਦੇ ਕਿਨਾਰੇ ਉੱਪਰ ਆਣ ਕੇ ਅਲੋਪ ਹੋ ਜਾਂਦਾ ਹੈ। ਸਗਲ ਘਟਾਂ ਦਾ ਮਾਲਕ, ਪਾਲਕ, ਸਰਬ ਕਾ ਸੁਖਦਾਈ, ਦੁਨੀਆ ਵਿੱਚ ਆਪਣੀ ਹਰੀਓਮ ਸਤਨਾਮ, ਹਰੀਓਮ ਸਤਨਾਮ ਆਵਾਜ਼ ਛੱਡ ਕੇ ਪਰਮਾਨੰਦ ਜੀ ਆਪ ਮੁੜ ਕੇ ਆਪਣੀ ਅਗੰਮਪੁਰੀ ਵਿੱਚ ਚਲਾ ਜਾਂਦਾ ਹੈ। ਪਰ ਉਸ ਕਰਤਾਰ ਨਿਰੰਕਾਰ ਜਗਤ ਗੁਰੂ ਵਾਲਮੀਕ ਦਇਆਵਾਨ ਜੀ ਕੀ ਹਰੀਓਮ ਸਤਨਾਮ, ਹਰੀਓਮ ਸਤਨਾਮ ਕਰਕੇ ਆਵਾਜ਼ ਸਾਰੀ ਦੁਨੀਆ ਵਿੱਚ ਗੂੰਜ ਰਹੀ ਹੈ। ਇਧਰ ਨਾਰਦ ਮੁਨੀ ਜੀ ਉੱਡ ਉੱਡ ਕੇ ਨਿਰੰਕਾਰ ਜੀ ਨੂੰ ਜਗ੍ਹਾ ਜਗ੍ਹਾ ਪਰ ਢੂੰਡਦਾ ਫਿਰਦਾ ਹੈ। ਨਾਰਦ ਮੁਨੀ ਜੀ ਉੱਡ ਉੱਡ ਕੇ ਸਾਰੀ ਪ੍ਰਿਥਵੀ ਪਰ ਢੂੰਡ ਰਹੇ ਹਨ, ਪਰ ਉਸ ਨੂੰ ਇਹ ਕੋਈ ਪਤਾ ਨਹੀਂ ਲੱਗਦਾ ਕਿ ਨਿਰੰਕਾਰ ਜੀ ਦਾ ਡੇਰਾ ਹੈ ਕਿੱਥੇ। ਭਾਰਦਵਾਜ ਭਗਵਾਨ ਵਾਲਮੀਕ ਦੀ ਆਵਾਜ਼ ਦੁਨੀਆ ਵਿੱਚ ਕੋਨੇ-ਕੋਨੇ ਪਰ ਗੂੰਜ ਰਹੀ ਹੈ। ਨਾਰਦ ਮੁਨੀ ਜੀ ਨੂੰ ਇਹ ਵੀ ਪਤਾ ਨਹੀਂ ਲੱਗਾ ਕਿ ਇਹ ਆਵਾਜ਼ ਕਿਸ ਜਗ੍ਹਾ ਤੋਂ ਆ ਰਹੀ ਹੈ। ਇਸ ਤਰ੍ਹਾਂ ਨਾਰਦ ਮੁਨੀ ਜੀ ਉਸ ਆਵਾਜ਼ ਦਾ ਪਿੱਛਾ ਕਰਕੇ ਜੰਗਲਾਂ ਵਿੱਚ ਤੁਰੇ ਫਿਰਦੇ ਹਨ। ਜਿਸ ਜਗ੍ਹਾ ਤੋਂ ਉਹ ਆਵਾਜ਼ ਆਉਂਦੀ ਹੈ, ਨਾਰਦ ਮੁਨੀ ਜੀ ਪਵਨ ਅਸਵਾਰ ਹੋ ਕੇ ਉਹ ਜਗ੍ਹਾ ਪਰ ਇੱਕਦਮ ਪਹੁੰਚ ਜਾਂਦੇ ਹਨ, ਪਰ ਉਹ ਆਵਾਜ਼ ਉਸ ਜਗ੍ਹਾ ਤੋਂ ਇੱਕਦਮ ਹੋਰ ਜਗ੍ਹਾ ਪਰ ਜਾ ਗੂੰਜਦੀ ਹੈ। ਇਸ ਤਰ੍ਹਾਂ ਨਾਰਦ ਮੁਨੀ ਜੀ ਭਾਰਦਵਾਜ ਜੀ ਨੂੰ ਦੱਸਦੇ ਹਨ ਕਿ ਆਵਾਜ਼ ਦੇ ਪਿੱਛੇ ਪਿੱਛੇ ਤੁਰੇ ਜਾਂਦੇ ਹਨ। ਉਹ ਆਵਾਜ਼ ਅੱਗੇ ਚਲੀ ਜਾ ਰਹੀ ਹੈ। ਕਦੇ ਉਹ ਆਵਾਜ਼ ਕਿਸੇ ਪਹਾੜ ਉੱਤੇ ਚਲੀ ਜਾਂਦੀ ਹੈ, ਕਦੇ ਕਿਸੇ ਪਹਾੜ ਉੱਪਰ ਚਲੀ ਜਾਂਦੀ ਹੈ। ਜਿਸ ਤਰ੍ਹਾਂ ਜਿਸ ਤਰ੍ਹਾਂ ਨਾਰਦ ਮੁਨੀ ਜੀ ਉਸ ਆਵਾਜ਼ ਦਾ ਪਿੱਛਾ ਕਰੀ ਜਾਂਦੇ ਹਨ, ਉਸ ਤਰ੍ਹਾਂ ਉਸ ਤਰ੍ਹਾਂ ਉਹ ਆਵਾਜ਼ ਜਗ੍ਹਾ ਛੱਡ ਛੱਡ ਕੇ ਅੱਗੇ ਚਲੀ ਜਾ ਰਹੀ ਹੈ। ਜਿੱਥੇ ਜਿੱਥੇ ਵੀ ਨਾਰਦ ਮੁਨੀ ਜੀ ਨੂੰ ਉਹ ਆਵਾਜ਼ ਸੁਣਦੀ ਹੈ, ਨਾਰਦ ਮੁਨੀ ਜੀ ਉਸ ਆਵਾਜ਼ ਨੂੰ ਹਰੀ ਓਮ ਨਰਾਇਣ, ਹਰੀ ਓਮ ਨਰਾਇਣ ਇਸ ਤਰ੍ਹਾਂ ਆਵਾਜ਼ ਕਰਦਾ ਕਰਦਾ ਉੜ ਕੇ ਉਸੇ ਜਗ੍ਹਾ ਪਰ ਚਲਾ ਜਾਂਦਾ ਹੈ। ਪਰ ਉਹ ਆਵਾਜ਼ ਨਾਰਦ ਮੁਨੀ ਜੀ ਕੋਲੋਂ ਫੜੀ ਨਹੀਂ ਜਾਂਦੀ। ਨਾਰਦ ਮੁਨੀ ਜੀ ਉੱਡਣ ਵਿੱਚ ਹਵਾ ਨਾਲੋਂ ਸੌ ਵਾਰੀ ਤੇਜ਼ ਹਨ। ਉਸ ਕੋਲੋਂ ਤਾਂ ਵੀ ਉਹ ਆਵਾਜ਼ ਉਸ ਕੋਲੋਂ ਫੜੀ ਨਹੀਂ ਜਾਂਦੀ। ਕੁਦਰਤ ਨੂੰ ਕੌਣ ਫੜ ਸਕਦਾ ਹੈ? ਕੁਦਰਤ ਹਰ ਰੰਗ ਵਿੱਚ ਸਭ ਨਾਲੋਂ ਤੇਜ਼ ਹੁੰਦੀ ਹੈ। ਕੁਦਰਤ ਹਵਾ ਨਾਲੋਂ ਕਰੋੜਾਂ ਵਾਰੀ ਜਾਸਤੀ ਤੇਜ਼ ਹੁੰਦੀ ਹੈ। ਕੁਦਰਤ ਅੱਖ ਦੀ ਇੱਕੇ ਚਮਕ ਵਿੱਚ ਕਿਤੇ ਦੀ ਕਿਤੇ ਚਲੀ ਜਾਂਦੀ ਹੈ। ਇੰਦਰ ਜੀ ਦਾ ਰਥ ਹਵਾ ਨਾਲੋਂ ਕਈ ਕਰੋੜਾਂ ਵਾਰੀ ਜਾਸਤੀ ਤੇਜ਼ ਹੈ। ਕੁਦਰਤ ਦੇ ਰਥ ਨੂੰ ਤਾਂ ਇੰਦਰ ਜੀ ਦਾ ਰਥ ਵੀ ਨਹੀਂ ਛੂ ਸਕਦਾ। ਕੁਦਰਤ ਇਤਨੀ ਜਾਸਤੀ ਤੇਜ਼ ਹੁੰਦੀ ਹੈ। ਇਸ ਤਰ੍ਹਾਂ ਨਾਰਦ ਮੁਨੀ ਜੀ ਉਸ ਆਵਾਜ਼ ਦੇ ਮਗਰ ਤੁਰੇ ਫਿਰਦੇ ਫਿਰਦੇ ਅਗਸਤ ਮੁਨੀ ਜੀ ਦੇ ਆਸ਼ਰਮ ਵਿੱਚ ਚਲੇ ਆਏ। ਅਗਸਤ ਮੁਨੀ ਜੀ ਬੜੇ ਪੁਰਾਣੇ ਜ਼ਮਾਨੇ ਤੋਂ ਘੋਰ ਤਪ ਕਰਦੇ ਕਰਦੇ ਬਹੁਤ ਜਾਸਤੀ ਬਿਰਧ ਹੋ ਚੁੱਕੇ ਸਨ। ਆਪਣੀ ਮਹਾਨ ਭਗਤੀ ਦੇ ਤੇਜ ਪ੍ਰਤਾਪ ਨਾਲ ਪਰਮਾਤਮਾ ਦੀ ਅਮਰ ਆਤਮਾ ਨਾਲ ਮਿਲੇ ਹੋਏ ਸਨ। ਅਗਸਤ ਮੁਨੀ ਜੀ ਦੀ ਘੋਰ ਤਪੱਸਿਆ ਦਾ ਤੇਜ ਪ੍ਰਤਾਪ ਉਸ ਦੇ ਚਿਹਰੇ ਉੱਪਰ ਚੰਦਰਮਾ ਦੇਵਤੇ ਵਾਂਗ ਚਮਕ ਰਿਹਾ ਹੈ ਤੇ ਆਪਣੇ ਹਵਨ ਕੁੰਡ ਉੱਪਰ ਅੰਤਰ ਧਿਆਨ ਹੋ ਕੇ ਬੈਠਾ ਹੋਇਆ ਹੈ। ਨਾਮ ਦੀ ਖੁਮਾਰੀ ਵਿੱਚ ਇਸ ਤਰ੍ਹਾਂ ਝੂਲ ਰਿਹਾ ਹੈ ਜਿਸ ਤਰ੍ਹਾਂ ਹਵਾ ਵਿੱਚ ਤਰਵਰ ਝੂਲਦੇ ਹੁੰਦੇ ਹਨ। ਮੁਖ ਵਿੱਚੋਂ ਮਿੱਠੀ ਮਿੱਠੀ ਆਵਾਜ਼ ਹਰੀਓਮ ਕਰਕੇ ਆ ਰਹੀ ਹੈ।
ਨਾਰਦ ਮੁਨੀ ਜੀ ਨੇ ਅਗਸਤ ਮੁਨੀ ਜੀ ਨੂੰ ਆਪਣਾ ਸਿਰ ਨਿਵਾ ਕੇ ਨਮਸਕਾਰ ਕੀਤੀ ਤੇ ਨਾਰਦ ਮੁਨੀ ਜੀ ਦਾ ਤੂੰਬਾ ਮਿੱਠੀ ਮਿੱਠੀ ਮਧੁਰ ਮਧੁਰ ਸੁਰ ਦੇ ਨਾਲ ਵੱਜ ਰਿਹਾ ਹੈ। ਨਾਰਦ ਮੁਨੀ ਜੀ ਦਾ ਤੂੰਬਾ ਨਿਰੰਕਾਰ ਜੀ ਦੇ ਨਾਮ ਰਸ ਦਾ ਭਰਿਆ ਹੋਇਆ ਹੈ। ਉਸ ਦਾ ਤੂੰਬਾ ਵੱਜਦਾ ਸੁਣ ਕੇ ਤਾਂ ਪੱਥਰ ਦਿਲਾਂ ਵਿੱਚ ਵੀ ਪਰਮਾਤਮਾ ਦੀ ਨਾਮ ਦੀ ਮਸਤੀ ਭਰ ਜਾਂਦੀ ਹੈ। ਅਗਸਤ ਮੁਨੀ ਜੀ ਤੂੰਬੇ ਕੋਲੋਂ ਪਛਾਣ ਗਏ ਕਿ ਇਹ ਨਾਰਦ ਮੁਨੀ ਜੀ ਹਨ, ਜੋ ਸਾਰੀ ਦੁਨੀਆ ਦਾ ਚੱਕਰ ਕਰਨ ਵਾਲੇ ਹਨ। ਨਾਰਦ ਮੁਨੀ ਜੀ ਬ੍ਰਹਮਾ ਜੀ ਦਾ ਪੁੱਤਰ ਹੈ। ਇਹ ਬਹੁਤ ਵੱਡਾ ਤੇਜ ਪ੍ਰਤਾਪ ਵਾਲਾ ਰਿਖੀ ਹੈ। ਬ੍ਰਹਮਾ ਬ੍ਰਹਮ ਗਿਆਨ ਧਿਆਨ ਦਾ ਸੰਪੂਰਨ ਭੰਡਾਰ ਹੈ ਤੇ ਸਾਰਾ ਇਹ ਪੁਰਾਣਾਂ ਦੀ ਵਿਦਿਆ ਦਾ ਅੰਮ੍ਰਿਤ ਉਸਦੇ ਮਨ ਅੰਦਰ ਭਰਿਆ ਹੋਇਆ ਹੈ। ਅਗਸਤ ਮੁਨੀ ਜੀ ਕਹਿੰਦੇ ਹਨ ਕਿ ਨਾਰਦ ਮੁਨੀ ਜੀ ਵਰਗਾ ਗੱਲਕਾਰ ਹੋਰ ਕੋਈ ਨਹੀਂ ਹੋ ਸਕਦਾ, ਜਿਹਨੂੰ ਜੀ ਚਾਹੇ ਆਪਣੇ ਮਹਾਜਾਲ ਵਿੱਚ ਫਸਾ ਲੈਂਦਾ ਹੈ। ਸਾਰੀ ਦੁਨੀਆ ਵਿੱਚ ਨਾਰਦ ਮੁਨੀ ਜੀ ਦਾ ਚਤੁਰ ਰਾਜ ਗਿਣਿਆ ਜਾਂਦਾ ਹੈ। ਨਾਰਦ ਮੁਨੀ ਜੀ ਇੱਕਦਮ ਪੰਛੀ ਵਾਂਗ ਉੜ ਜਾਂਦੇ ਹਨ। ਹਵਾ ਨਾਲੋਂ ਉੱਡਣ ਵਿੱਚ ਦਸ ਵਾਰੀ ਤੇਜ਼ ਹੈ। ਇਹ ਹਵਾ ਨੂੰ ਛੂ ਸਕਦਾ ਹੈ, ਹਵਾ ਨਾਰਦ ਮੁਨੀ ਜੀ ਨੂੰ ਨਹੀਂ ਛੂ ਸਕਦੇ। ਨਾਰਦ ਮੁਨੀ ਜੀ ਜੇ ਚਾਹੇ ਤਾਂ ਮਾਤ ਲੋਕ ਦੁਨੀਆ ਦਾ ਇੱਕ ਦਿਨ ਵਿੱਚ ਚੱਕਰ ਕੱਢ ਸਕਦਾ ਹੈ। ਨਾਰਦ ਮੁਨੀ ਜੀ ਬਹੁਤ ਵੱਡਾ ਕਲਾਕਾਰ ਹੈ। ਨਾਰਦ ਮੁਨੀ ਜੀ ਤੋਂ ਵੱਡਾ ਕਲਾਕਾਰ ਇੱਕੋ ਨਿਰੰਕਾਰ ਵਾਲਮੀਕ ਮਹਾਰਾਜ ਜੀ ਹੈ, ਹੋਰ ਕੋਈ ਨਹੀਂ ਹੋ ਸਕਦਾ। ਹੋਰ ਸਭ ਦੁਨੀਆ ਨਾਰਦ ਮੁਨੀ ਜੀ ਤੋਂ ਹੇਠ ਹੈ। ਨਾਰਦ ਮੁਨੀ ਜੀ ਤਰ੍ਹਾਂ ਤਰ੍ਹਾਂ ਦੇ ਰੂਪ ਬਦਲ ਜਾਂਦਾ ਹੈ। ਇਸੇ ਕਰਕੇ ਨਾਰਦ ਮੁਨੀ ਜੀ ਨੂੰ ਸਰਬ ਕਲਾ ਕਾ ਗਿਆਤਾ ਔਰ ਸੰਪੂਰਨ ਦੇਵਤਾ ਕਿਹਾ ਜਾਂਦਾ ਹੈ। ਨਾਰਦ ਮੁਨੀ ਜੀ ਨਿਰੰਕਾਰ ਜੀ ਨਾਲੋਂ ਸਿਰਫ ਦੋ ਕਲਾ ਘੱਟ ਹੈ। ਨਾਰਦ ਮੁਨੀ ਜੀ ਪਰਮਾਤਮਾ ਦੇ ਦਿਮਾਗ ਦੀ ਇੱਕ ਕਾਢ ਹੈ। ਅਗਸਤ ਮੁਨੀ ਜੀ ਇਹ ਕਹਿੰਦੇ ਹਨ ਕਿ ਇਹ ਤਾਂ ਮੇਰੇ ਨਮਸਕਾਰ ਕਰਨ ਦੇ ਯੋਗ ਹੈ, ਪਰ ਨਾਰਦ ਮੁਨੀ ਜੀ ਨੇ ਤਾਂ ਨਮਸਕਾਰ ਮੈਨੂੰ ਕੀਤੀ ਹੈ। ਅਗਸਤ ਮੁਨੀ ਜੀ ਇਸ ਤਰ੍ਹਾਂ ਆਪਣੇ ਮਨ ਅੰਦਰ ਵਿਚਾਰ ਕਰਕੇ ਆਪਣੀ ਚੌਂਕੜੀ ਤੋਂ ਉੱਠ ਕੇ ਖੜਾ ਹੋਇਆ ਤੇ ਬਹੁਤ ਵੱਡੇ ਅਦਬ ਨਾਲ ਨਾਰਦ ਮੁਨੀ ਜੀ ਨੇ ਦੋਨੋਂ ਹੱਥ ਜੋੜ ਕੇ ਪ੍ਰਣਾਮ ਕੀਤੀ ਤੇ ਆਪਣੇ ਮੁਖ ਵਿੱਚੋਂ ਇਹ ਆਵਾਜ਼ ਕੀਤੀ ਕਿ ਹੇ ਨਾਰਦ ਮੁਨੀ ਜੀ, ਆਪ ਜੀ ਨੇ ਮੈਨੂੰ ਦਰਸ਼ਨ ਦੇ ਕੇ ਬੜਾ ਨਿਹਾਲ ਕੀਤਾ ਹੈ। ਆਪ ਦਾ ਦਰਸ਼ਨ ਕਰਕੇ ਕਿਰਤਾਰਥ ਹੋ ਗਿਆ ਹਾਂ। ਜਨਮ ਜਨਮ ਦੇ ਸੰਸੇ ਮੇਰੇ ਉਤਰ ਗਏ ਹਨ। ਤੇ ਕਹਿਣ ਲੱਗਾ ਕਿ ਹੇ ਨਾਰਦ ਜੀ, ਨਾਮ ਤਾਂ ਮੈਂ ਆਪ ਜੀ ਦਾ ਬਹੁਤ ਵਾਰੀ ਸੁਣਿਆ ਹੈ, ਪਰ ਦਰਸ਼ਨ ਆਪ ਜੀ ਦੇ ਅੱਜ ਹੀ ਹੋਏ ਹਨ। ਹੇ ਨਾਰਦ ਮੁਨੀ ਜੀ, ਨਾਮ ਤਾਂ ਮੈਂ ਆਪ ਜੀ ਦਾ ਬਹੁਤ ਵਾਰੀ ਸੁਣਿਆ ਹੈ, ਪਰ ਦਰਸ਼ਨ ਆਪ ਜੀ ਦੇ ਅੱਜ ਹੀ ਹੋਏ ਹਨ। ਹੇ ਨਾਰਦ ਜੀ, ਜੇ ਆਪ ਜੀ ਦੀ ਆਗਿਆ ਹੋਵੇ ਤਾਂ ਮੈਂ ਕੁਝ ਖਾਣ ਪੀਣ ਵਾਸਤੇ ਜੰਗਲ ਵਿੱਚੋਂ ਲਿਆਵਾਂ। ਆਸ ਹੈ ਕਿ ਆਪ ਕੁਛ ਨਾ ਕੁਛ ਜ਼ਰੂਰ ਭੋਜਨ ਕਰੋਗੇ। ਇਸ ਜੰਗਲ ਵਿੱਚ ਫਲ ਬਹੁਤ ਮਿੱਠੇ ਮਿੱਠੇ ਹਨ। ਜਿਸ ਵਕਤ ਅਗਸਤ ਮੁਨੀ ਜੀ ਨੇ ਨਾਰਦ ਮੁਨੀ ਜੀ ਨੂੰ ਕੁਛ ਖਾਣ ਪੀਣ ਵਾਸਤੇ ਪੁੱਛਿਆ ਤਾਂ ਨਾਰਦ ਮੁਨੀ ਜੀ ਅਗਸਤ ਮੁਨੀ ਨੂੰ ਕਹਿਣੇ ਲੱਗੇ ਕਿ ਹੇ ਅਗਸਤ ਮੁਨੀ ਜੀ, ਆਪ ਜੀ ਦਾ ਮਹਾਨ ਦਰਸ਼ਨ ਕਰਕੇ ਹੀ ਰੱਜ ਗਿਆ ਹਾਂ, ਕੁਝ ਖਾਣ ਪੀਣ ਦੀ ਲੋੜ ਨਹੀਂ ਰਹੀ। ਅਗਸਤ ਮੁਨੀ ਜੀ ਨਾਰਦ ਮੁਨੀ ਜੀ ਨੂੰ ਬੜੇ ਸਤਿਕਾਰ ਨਾਲ ਇਹ ਕਹਿਣ ਲੱਗਾ ਕਿ ਹੇ ਨਾਰਦ ਜੀ, ਜੇ ਆਪ ਕੁਛ ਖਾਓ ਪੀਓਗੇ ਨਾ, ਤਾਂ ਫਿਰ ਆਪ ਜੀ ਦਾ ਸਤਿਕਾਰ ਕਿਸ ਤਰ੍ਹਾਂ ਹੋਵੇਗਾ? ਆਪ ਜੀ ਦਾ ਪਹਿਲੀ ਵਾਰ ਹੀ ਦਰਸ਼ਨ ਹੋਇਆ ਹੈ। ਜਿਸ ਵਕਤ ਅਗਸਤ ਮੁਨੀ ਜੀ ਨੇ ਇਸ ਤਰ੍ਹਾਂ ਕਿਹਾ ਤਾਂ ਨਾਰਦ ਮੁਨੀ ਜੀ ਅਗਸਤ ਮੁਨੀ ਨੂੰ ਕਹਿੰਦੇ ਹਨ ਕਿ ਹੇ ਅਗਸਤ ਮੁਨੀ ਜੀ, ਮੇਰਾ ਸਤਿਕਾਰ ਤਾਂ ਆਪ ਜੀ ਦੇ ਪ੍ਰਣਾਮ ਕਰਨ ਨਾਲ ਹੋ ਗਿਆ ਹੈ। ਆਪ ਜੀ ਵੱਲੋਂ ਮੇਰਾ ਸਤਿਕਾਰ ਕਰਨ ਵਿੱਚ ਕੋਈ ਸ਼ੱਕ ਨਹੀਂ ਰਹੀ। ਮੇਰਾ ਪੂਰਾ ਪੂਰਾ ਸਤਿਕਾਰ ਹੋ ਚੁੱਕਾ ਹੈ। ਅਗਸਤ ਮੁਨੀ ਜੀ ਨਾਰਦ ਮੁਨੀ ਜੀ ਨੂੰ ਅਰਦਾਸ ਵਜੋਂ ਫੇਰ ਨਾਰਦ ਮੁਨੀ ਜੀ ਨੂੰ ਕਹਿਣ ਲੱਗੇ ਕਿ ਹੇ ਨਾਰਦ ਮੁਨੀ ਜੀ, ਇਸ ਜੰਗਲ ਵਿੱਚ ਬੜੇ ਬੜੇ ਸਵਾਦਲੇ ਅੰਮ੍ਰਿਤ ਫਲ ਲੱਗੇ ਹੋਏ ਹਨ, ਖਾ ਕੇ ਦੇਖਣਾ। ਫੇਰ ਨਾਰਦ ਮੁਨੀ ਜੀ ਕਹਿਣ ਲੱਗੇ ਕਿ ਹੇ ਨਾਰਦ ਮੁਨੀ ਜੀ, ਇਸ ਜੰਗਲ ਵਿੱਚ ਬੜੇ ਬੜੇ ਸਵਾਦਲੇ ਅੰਮ੍ਰਿਤ ਫਲ ਲੱਗੇ, ਖਾ ਕੇ ਦੇਖਣਾ ਕੈਸੇ ਸੁੰਦਰ ਸੁੰਦਰ ਫਲ ਹਨ। ਨਾਰਦ ਮੁਨੀ ਜੀ ਅਗਸਤ ਮੁਨੀ ਜੀ ਦੇ ਪਿਆਰ ਸਤਿਕਾਰ ਵੱਲ ਦੇਖ ਕੇ ਕਹਿਣ ਲੱਗੇ, ਹੇ ਅਗਸਤ ਮੁਨੀ ਜੀ, ਜੋ ਕੁਝ ਤੁਸੀਂ ਕਿਹਾ ਹੈ ਸੋ ਸਭ ਸੱਚ ਹੈ, ਪਰ ਮੈਂ ਓਨਾ ਚਿਰ ਭੋਜਨ ਪਾਨ ਨਹੀਂ ਕਰਨਾ ਜਿੰਨਾ ਚਿਰ ਮੈਂ ਭਗਵਾਨ ਵਾਲਮੀਕ ਦਇਆਵਾਨ ਜੀ ਦਾ ਪਵਿੱਤਰ ਦਰਸ਼ਨ ਨਾ ਕਰ ਲਵਾਂ। ਜਿਸ ਵਕਤ ਨਾਰਦ ਮੁਨੀ ਨੇ ਅਗਸਤ ਮੁਨੀ ਜੀ ਨੂੰ ਇਸ ਤਰ੍ਹਾਂ ਕਿਹਾ ਤਾਂ ਅਗਸਤ ਮੁਨੀ ਜੀ ਨਾਰਦ ਮੁਨੀ ਜੀ ਦੀ ਇਹ ਗੱਲ ਸੁਣਦੇ ਸਾਰ ਹੀ ਆਨੰਦ ਹੋ ਗਏ। ਅਗਸਤ ਮੁਨੀ ਜੀ ਨਾਰਦ ਮੁਨੀ ਜੀ ਨੂੰ ਪੁੱਛਣ ਲੱਗੇ ਕਿ ਹੇ ਨਾਰਦ ਮੁਨੀ ਜੀ, ਜੋ ਆਪ ਲੋਕ ਕਹਿੰਦੇ ਹੋ ਕਿ ਭਗਵਾਨ ਵਾਲਮੀਕ ਦਾ ਦਰਸ਼ਨ ਕਰਕੇ ਫੇਰ ਕੁਛ ਖਾਵਾਂ ਪੀਵਾਂਗਾ, ਜਿੰਨਾ ਚਿਰ ਉਹਨਾਂ ਦਾ ਦਰਸ਼ਨ ਨਾ ਹੋਵੇ ਓਨਾ ਚਿਰ ਕੁਛ ਨਹੀਂ ਖਾਣਾ ਪੀਣਾ। ਹੇ ਨਾਰਦ ਮੁਨੀ ਜੀ, ਆਪ ਕਿਰਪਾ ਕਰਕੇ ਭਗਵਾਨ ਵਾਲਮੀਕ ਦਇਆਵਾਨ ਜੀ ਦਾ ਪਵਿੱਤਰ ਬਿਰਤਾਂਤ ਕਹੋ, ਮੈਂ ਤੁਹਾਡੇ ਕੋਲੋਂ ਸੁਣਨਾ ਚਾਹੁੰਦਾ ਹਾਂ। ਮੇਰੇ ਮਨ ਦੀ ਇਹ ਅਭਿਲਾਖਾ ਹੈ ਕਿ ਆਪ ਕਿਰਪਾ ਕਰਕੇ ਮੇਰੀ ਆਸ਼ਾ ਪੂਰਨ ਕਰੋ। ਮੈਂ ਆਪ ਜੀ ਦਾ ਬੜਾ ਅਤੀ ਧੰਨਵਾਦੀ ਹੋਵਾਂਗਾ। ਜਿਸ ਵਕਤ ਅਗਸਤ ਮੁਨੀ ਜੀ ਨੇ ਨਾਰਦ ਮੁਨੀ ਜੀ ਅੱਗੇ ਜਦੋਂ ਇਸ ਤਰ੍ਹਾਂ ਕਰਕੇ ਅਰਦਾਸ ਕੀਤੀ, ਤਾਂ ਨਾਰਦ ਮੁਨੀ ਜੀ ਬੜਾ ਆਨੰਦ ਹੋ ਕੇ ਭਗਵਾਨ ਵਾਲਮੀਕ ਜੀ ਦੀ ਕਥਾ ਸੁਣਾਉਣ ਲੱਗਾ। ਨਾਰਦ ਮੁਨੀ ਜੀ ਅਗਸਤ ਮੁਨੀ ਨੂੰ ਕਹਿਣ ਲੱਗਾ ਕਿ ਹੇ ਅਗਸਤ ਮੁਨੀ ਜੀ, ਇੱਕ ਬਹੁਤ ਵੱਡਾ ਬ੍ਰਹਮ ਗਿਆਨ ਹੈ, ਪੂਰਾ ਸੁਣ ਕੇ ਪਤਾ ਚੱਲੇਗਾ। ਮੈਂ ਭਗਵਾਨ ਵਾਲਮੀਕ ਜੀ ਕੀ ਅਮਰ ਕਥਾ ਤੇਰੇ ਸਾਹਮਣੇ ਕਹੂੰਗਾ, ਖਿਆਲ ਨਾਲ ਕਥਾ ਸਰਵਣ ਕਰਨੀ। ਇਹ ਅਮਰ ਕਥਾ ਸਰਵਣ ਕਰਨ ਦਾ ਇਤਨਾ ਫਲ ਹੋਵੇਗਾ ਜਿਤਨਾ ਤੈਨੂੰ ਸਾਰੀ ਭਗਤੀ ਕਰਕੇ ਫਲ ਹੋਵੇਗਾ। ਇਸ ਅਮਰ ਕਥਾ ਵਿੱਚ ਅੱਠਾਂ ਸੱਠਾਂ ਤੀਰਥਾਂ ਦੇ ਇਸ਼ਨਾਨ ਕਰਨ ਜਿੰਨਾ ਫਲ ਹੈ। ਜੇ ਕੋਈ ਜਾਨਵਰ ਇਸ ਅਮਰ ਕਥਾ ਨੂੰ ਸਰਵਣ ਕਰ ਲਵੇ ਤਾਂ ਉਸੇ ਵਕਤ ਵਡਹੰਸ ਬਣ ਜਾਂਦਾ ਹੈ। ਜੇ ਕੋਈ ਇਨਸਾਨ ਸਰਵਣ ਕਰ ਲਵੇ ਤਾਂ ਦੇਵ ਦੇਹੀ ਪਾ ਕੇ ਬੈਕੁੰਠ ਲੋਕ ਵਿੱਚ ਚਲਾ ਜਾਂਦਾ ਹੈ, ਜੀਵਨ ਮੁਕਤ ਹੋ ਜਾਂਦਾ ਹੈ। ਇਸ ਅਮਰ ਕਥਾ ਦਾ ਫਲ ਉਸ ਇਨਸਾਨ ਨੂੰ ਹੋਵੇਗਾ ਜੋ ਸਾਰੀ ਅਮਰ ਕਥਾ ਸੁਣ ਲਵੇਗਾ। ਇਸ ਅਮਰ ਕਥਾ ਨੂੰ ਸੱਚ ਕਰਕੇ ਆਪਣੇ ਹਿਰਦੇ ਅੰਦਰ ਵਸਾਏਗਾ, ਨਹੀਂ ਤਾਂ ਕੁਝ ਵੀ ਫਲ ਨਹੀਂ ਹੋਵੇਗਾ। ਹੇ ਅਗਸਤ ਮੁਨੀ ਜੀ, ਜੀਵਾਂ ਦੇ ਭਰੋਸੇ ਵਿੱਚ ਨਿਰੰਕਾਰ ਜੀ ਦਾ ਚੌਥਾ ਪਦ ਹੁੰਦਾ ਹੈ। ਜਦੋਂ ਭਰੋਸਾ ਕਰਦੇ ਹਨ, ਉਹਨਾਂ ਨੂੰ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ। ਜਿਹੜੇ ਜੀਵ ਭਰੋਸਾ ਨਹੀਂ ਕਰਦੇ, ਉਹਨਾਂ ਦੇ ਬਹੁਤ ਮੰਦੇ ਭਾਗ ਹੁੰਦੇ ਹਨ। ਉਹਨਾਂ ਉੱਪਰ ਸ਼ੈਤਾਨ ਦਾ ਪੂਰਾ ਅਸਰ ਹੁੰਦਾ ਹੈ। ਉਹਨਾਂ ਦੀ ਬਾਂਹ ਸ਼ੈਤਾਨ ਦੇ ਹੱਥਾਂ ਵਿੱਚ ਹੁੰਦੀ ਹੈ। ਸ਼ੈਤਾਨ ਨਹੀਂ ਚਾਹੁੰਦਾ ਕਿ ਜੀਵ ਇਸ ਅਮਰ ਕਥਾ ਨੂੰ ਸੁਣ ਕੇ ਬੈਕੁੰਠ ਲੋਕ ਵਿੱਚ ਚਲਾ ਜਾਵੇ। ਸ਼ੈਤਾਨ ਜੀਵ ਨੂੰ ਨਰਕਾਂ ਵੱਲ ਖਿੱਚਦਾ ਹੈ। ਇਹ ਅਮਰ ਕਥਾ ਜੀਵ ਨੂੰ ਸ਼ੈਤਾਨ ਦੇ ਜਾਲ ਵਿੱਚੋਂ ਕੱਢ ਕੇ ਬੈਕੁੰਠ ਲੋਕ ਵਿੱਚ ਪਹੁੰਚਾਉਂਦੀ ਹੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਸ਼੍ਰੀ ਆਦਿ ਧਰਮ ਗ੍ਰੰਥ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਤੋ ਗੁਰੂ ਪਿਆਰੀ ਸਾਧ ਸੰਗਤ, ਬਾਕੀ ਦੀ ਕਥਾ ਕੱਲ ਸਵੇਰ ਅੰਮ੍ਰਿਤ ਵੇਲੇ ਦੇ ਨਾਲ ਬਿਆਨ ਕੀਤੀ ਜਾਏਗੀ। ਜੋ ਬੋਲੇ ਸੋ ਨਿਰਭੈ। ਸ੍ਰਿਸ਼ਟੀ ਕਰਤਾ ਵਾਲਮੀਕ ਦਇਆਵਾਨ ਕੀ ਜੈ।